ਮੈਂ ਸੂਬਾ ਸਿੰਘ, ਕਮਾਂਡੈਂਟ 5 IRB, ਮਾਲ ਮੰਡੀ amritsar. ਅੱਜ ਜਿਹੜਾ ਸਵਦੇਸ਼ ਚੋਪੜਾ ਮੈਡਮ, ਜਿਨ੍ਹਾਂ ਦੀ ਨੌਵੀਂ ਬਰਸੀ, ਜੋ ਕਿ ਵਿਜੇ ਚੋਪੜਾ ਪੰਜਾਬ ਕੇਸਰੀ ਜੀ ਦੇ ਮੇਨ ਹੋਏ ਨੇ, ਉਹਨਾਂ ਦੀ ਪਤਨੀ ਦੀ ਯਾਦ ਵਿੱਚ ਜੋ ਇਧਰ ਕੇਅਰ ਐਂਡ ਕਿਊਰ ਮੈਡੀਸਿਟੀ ਹਸਪੀਟਲ ਵੱਲੋਂ ਤੇ ਹੋਰ ਵੀ ਸਾਰੇ ਉਹਨਾਂ ਦੇ ਸਾਥੀ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਕਿ ਫ੍ਰੀ ਚੈੱਕਅਪ ਕੈਂਪ ਜਿਹੜਾ ਇੱਥੇ ਲਗਾਇਆ, ਜੋ ਕਿ ਬਹੁਤ ਹੀ ਵਧੀਆ ਕੰਮ ਆ। ਇਸੇ ਤਰ੍ਹਾਂ ਹੀ ਦੇਖੋ, ਉੱਥੇ ਕਾਫੀ ਮਰੀਜ਼ ਜਿਹੜੇ ਆਏ ਸੀਗੇ, ਜਿਨ੍ਹਾਂ ਨੂੰ ਵਿੱਚ ਫ੍ਰੀ ਚੈੱਕਅਪ ਕਰਕੇ ਉਹਨਾਂ ਨੂੰ ਦੱਸ ਰਹੇ ਆ, ਫ੍ਰੀ ਮੈਡੀਸਨ ਵੀ ਦੇ ਰਹੇ ਆ, ਜੋ ਕਿ ਬਹੁਤ ਵਧੀਆ ਉਪਰਾਲਾ ਆ। ਇਸ ਤਰ੍ਹਾਂ ਹੀ ਹਰੇਕ ਇਨਸਾਨ ਦੀ ਯਾਦ ਵਿੱਚ ਸਾਰੇ ਜਿਸ ਤਰ੍ਹਾਂ ਅਸੀਂ ਰਲ ਮਿਲ ਕੇ ਇਹੋ ਜਿਹੇ ਉਪਰਾਲੇ ਕਰੀਏ ਤੇ ਜਿਹੜਾ ਸਾਡੇ ਗਰੀਬ ਲੋਕਾਂ ਨੂੰ ਬੜਾ ਵਧੀਆ ਸਹਾਰਾ ਮਿਲ ਸਕਦਾ।
ਮੈਂ ਅਜੇ ਸੇਠ, ਅੱਜ ਸਵਦੇਸ਼ ਚੋਪੜਾ ਜੀ ਦੀ ਨੌਵੀਂ ਬਰਸੀ ਤੇ ਜਿਹੜਾ ਅੱਜ ਅਸੀਂ ਕੈਂਪ ਲਗਾਇਆ ਹੈ ਤੇ ਅਵਧੇਸ਼ ਗੁਪਤਾ ਜੀ ਦੇ ਸਹਿਯੋਗ ਦੇ ਨਾਲ ਲਗਾਇਆ ਹੈ, ਜਿਹੜਾ ਅਸੀਂ ਹਰ ਸਾਲ ਲਗਾ ਰਹੇ ਹਾਂ ਔਰ ਅੱਗੇ ਵੀ ਇਹਨਾਂ ਦੇ ਸਹਿਯੋਗ ਨਾਲ ਹਰ ਸਾਲ ਲਾਉਂਦੇ ਰਵਾਂਗੇ। ਉਹਨਾਂ ਦੀ ਪੁੰਨਿਆ ਤਿਥੀ ਤੇ ਜਿਹੜਾ ਅਸੀਂ ਇਹ ਕੈਂਪ ਲਗਾਉਂਦੇ ਹਾਂ, ਅੱਜ ਦੇ ਦਿਨ ਅਸੀਂ ਜਿੰਨਾ ਵੀ ਮਰੀਜ਼ ਆਵੇ ਉਹਨਾਂ ਨੂੰ ਫ੍ਰੀ ਦਵਾਈਆਂ, ਫ੍ਰੀ ਸੇਵਾਵਾਂ ਦਿੰਦੇ ਹਾਂ, ਤਾਂ ਜੋ ਜਿਹੜਾ ਕੋਈ ਕਿਸੇ ਦੁੱਖ ਤੋਂ ਦੁਖੀ ਹੈ ਤਾਂ ਉਸ ਦੇ ਉਸ ਦੁੱਖ ਨੂੰ ਦੂਰ ਕੀਤਾ ਜਾਵੇ, ਕਿਉਂਕਿ ਜਿਹੜਾ ਇਹ ਉਪਰਾਲਾ ਸਭ ਦੀ ਤੰਦਰੁਸਤੀ ਨਾਲ ਹੀ ਅੱਗੇ ਵਧੇਗਾ। ਜਿੰਨਾ ਆਦਮੀ ਤੰਦਰੁਸਤ ਹੋਏਗਾ, ਉਨਾ ਦੇਸ਼ ਤਰੱਕੀ ਕਰੇਗਾ। ਤੇ ਜਿਸ ਕਰਕੇ ਸਾਨੂੰ ਇਹੋ ਜਿਹੀ ਸੇਵਾਵਾਂ ਦਾ ਮੌਕਾ ਮਿਲਦਾ ਰਹੇ ਤੇ ਅਸੀਂ ਅੱਗੇ ਵੀ ਲਗਾਉਂਦੇ ਰਵਾਂਗੇ ਅਵਧੇਸ਼ ਗੁਪਤਾ ਜੀ ਦੇ ਸਹਿਯੋਗ ਦੇ ਨਾਲ। ਮੈਨੂੰ ਬਹੁਤ ਖੁਸ਼ੀ ਹੈ ਕਿ ਇਹਨਾਂ ਨੇ ਹਰ ਸਾਲ ਸਾਨੂੰ ਇਸ ਚੀਜ਼ ਦਾ ਮੌਕਾ ਦਿੱਤਾ ਇਸ ਕੈਂਪ ਲਗਾਉਣ ਦਾ, ਤੇ ਅਸੀਂ ਅੱਗੇ ਵੀ ਇਸ ਕੈਂਪ ਨੂੰ ਇਸੇ ਤਰ੍ਹਾਂ ਹੀ ਕੰਟੀਨਿਊ ਕਰਦੇ ਰੱਖਾਂਗੇ।
ਮੈਂ ਰਮਨ ਮਲਹੋਤਰਾ, State President, Punjab Medical Representative Association ਤੋਂ। ਅੱਜ ਅਸੀਂ ਸ੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਪੁੰਨਿਆ ਤਿਥੀ ਤੇ ਅਸੀਂ ਜਿਹੜਾ free medical camp Care and Cure Medicity Hospital, ਜਿਹੜਾ ਕਿ ਨਿਰੰਤਰ ਸਮਾਜ ਦੇ ਵਿੱਚ ਸੇਵਾ ਦਾ ਪ੍ਰਯਾਸ ਕਰਦਾ ਹੈ। ਸਵਾਮੀ ਵਿਵੇਕਾਨੰਦ ਜੀ ਕਹਿੰਦੇ ਨੇ, "आओ मिलकर कुछ ऐसा करें, मरकर भी ज़िंदा रहें।" ਇਹ ਸਮਾਜਿਕ ਕੰਮ ਹੀ ਜਿਹੜੇ ਹੁੰਦੇ ਨੇ, ਸਾਡੇ ਸਮਾਜ ਦੀ ਮਜ਼ਬੂਤੀ ਜਿਹੜੀ ਸਾਨੂੰ ਮਰਨ ਤੋਂ ਬਾਅਦ ਵੀ ਜਿੰਦਾ ਰੱਖਦੀ ਹੈ। ਤੇ Medicity Hospital Care and Cure ਨੇ ਹਮੇਸ਼ਾ ਹੀ ਪਿਛਲੇ ਕਾਫੀ ਲੰਬੇ ਸਮੇਂ ਤੋਂ 1 ਲੱਖ ਤੋਂ ਜ਼ਿਆਦਾ ਅਸੀਂ ਜਿਹੜਾ ਲੋਕਾਂ ਦਾ ਇਹ ਤਕਰੀਬਨ ਫ੍ਰੀ ਇਲਾਜ ਜਿਹੜਾ ਹੈਗਾ ਸਮਾਜ ਦੇ ਵਿੱਚ ਅਸੀਂ ਕੀਤਾ ਮੈਡੀਕਲ ਕੈਂਪ ਦੇ ਰਾਹੀਂ। ਤੇ ਅਸੀਂ ਕੋਵਿਡ ਦੇ ਦੌਰਾਨ ਵੀ ਕੇਅਰ ਐਂਡ ਕੇਅਰ ਮੈਡੀਸਿਟੀ ਹਸਪੀਟਲ 40,000 ਤੋਂ ਜ਼ਿਆਦਾ ਜਿਹੜੀ ਹੈ ਲੋਕਾਂ ਨੂੰ ਅਸੀਂ ਫ੍ਰੀ ਵੈਕਸੀਨੇਸ਼ਨ ਜਿਹੜੀ ਲਵਾਈ ਸੀ, ਜਿਹਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਵੀ ਅਸੀਂ ਸਾਰੇ ਜਿਹੜੇ ਆਪਣਾ ਪੁਲਿਸ ਕਰਮਚਾਰੀ ਨੇ, ਉਹਨਾਂ ਦਾ ਵੀ ਅਸੀਂ ਜਿਹੜਾ ਹੈਗਾ 3 ਮਹੀਨੇ ਪੁਲਿਸ ਲਾਈਨ ਦੇ ਵਿੱਚ ਕੈਂਪ ਲਗਾ ਕੇ ਆਪਣਾ ਸਰਦਾਰ ਸੁਖਚੈਨ ਸਿੰਘ ਗਿੱਲ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਉਦੋਂ ਉਹਨਾਂ ਦਾ ਜਿਹੜੀ WHO ਤੋਂ ਗਾਈਡਲਾਈਨਸ ਤੋਂ ਜਿਹੜੀ ਆਪਣਾ ਗਾਈਡਲਾਈਨਸ ਆਉਂਦੀਆਂ ਸੀ, ਉਹਨਾਂ ਦੀ ਸਕਰੀਨਿੰਗ ਕਰਦੇ ਸੀ, ਤਾਂ ਜੋ ਕਰੋਨਾ ਕਾਲ ਦੇ ਦੁਆਰਾ ਪੁਲਿਸ ਦੀ ਜਿਹੜੀ ਹੈ ਪ੍ਰਸ਼ੰਸਾ ਬਹੁਤ ਜਿਹੜੀ ਹੈ ਸਾਹਮਣੇ ਆਈ ਹੈ। ਇਹ ਜਿਹੜਾ ਨਿਰੰਤਰ ਪ੍ਰਯਾਸ ਹੈ, ਸਦਾ ਚੱਲਦਾ ਰਹੇਗਾ ਜੀ। ਧੰਨਵਾਦ।